Phillaur National Highway ਤੇ ਪਏ ਹੋਏ ਗਹਿਰੇ ਖੱਡਿਆਂ ਦੇ ਕਰਕੇ ਕਈ ਵਾਹਨ ਹਾਦਸਿਆਂ ਦਾ ਸ਼ਿਕਾਰ ਹੁੰਦੇ ਨੇ। ਉੱਥੇ ਦੇਰ ਰਾਤ ਅੰਮ੍ਰਿਤਸਰ ਏਅਰਪੋਰਟ ਤੋਂ ਆ ਰਹੀ ਇਨੋਵਾ ਟੋਇਟਾ ਗੱਡੀ ਪੈਪਸੀ ਫੈਕਟਰੀ ਦੇ ਕੋਲ ਪਲਟਦੀ ਹੋਈ ਦਿਖਾਈ ਦਿੱਤੀ ਹੈ। ਤੁਹਾਨੂੰ ਦੱਸ ਦਈਏ, ਡਿਵਾਈਡਰ ਦੇ ਉੱਤੇ ਗੱਡੀ ਜਾ ਕੇ ਡਿੱਗੀ ਹੈ। ਹਾਦਸਾ ਇੰਨਾ ਭਿਆਨਕ ਸੀ ਕਿ ਹਾਦਸੇ ਦੇ ਵਿੱਚ ਗੱਡੀ ਦੇ ਵਿੱਚ ਲੋਕ ਜੋ ਪੰਜ ਸਵਾਰ ਸਨ, ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਸੜਕ ਸੁਰੱਖਿਆ ਫੋਰਸ ਦੀ ਟੀਮ ਦੇ ਵੱਲੋਂ ਇਲਾਜ ਦੇ ਲਈ ਸਿਵਲ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ। ਲੋਕਾਂ ਦਾ ਕਹਿਣਾ ਹੈ ਕਿ ਇਹ ਗਹਿਰੇ ਖੱਡਿਆਂ ਦੇ ਚੱਲਦੇ ਵੀਹ ਦਿਨ ਪਹਿਲਾਂ ਵੀ ਚਾਰ ਲੋਕਾਂ ਦੀ ਜਾਨ ਚਲੀ ਗਈ ਸੀ। National Highway ਤੇ ਸਵਾਰੀਆਂ ਨਾਲ ਭਰੀ ਇਨੋਵਾ ਗੱਡੀ ਸੜਕ ਦੇ ਉੱਤੇ ਖੱਡਿਆਂ ਦੇ ਕਾਰਨ ਆਪਣਾ ਨਿਯੰਤਰਣ ਖੋ ਬੈਠਦੀ ਹੈ, ਜਿਸ ਤੋਂ ਬਾਅਦ ਗੱਡੀ ਪਲਟੀ ਖਾ ਕੇ ਡਿਵਾਈਡਰ ਤੇ ਜਾ ਡਿੱਗਦੀ ਹੈ। ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਲੁਧਿਆਣਾ ਦੇ ਰਹਿਣ ਵਾਲੇ ਗੱਡੀ ਚਾਲਕ ਗੁਰਚਰਨ ਸਿੰਘ ਪੁੱਤਰ ਮੱਖਣ ਸਿੰਘ ਨੇ ਦੱਸਿਆ ਕਿ ਉਹ ਅੰਮ੍ਰਿਤਸਰ ਏਅਰਪੋਰਟ ਤੋਂ ਸਵਾਰੀ ਲੈ ਕੇ ਵਾਪਸ ਲੁਧਿਆਣੇ ਜਾ ਰਿਹਾ ਸੀ ਤੇ ਉਹ ਪੈਪਸੀ ਕੰਪਨੀ ਦੀ ਫੈਕਟਰੀ ਦੇ ਅੱਗੇ ਦੀ ਗੁਜ਼ਰਨ ਲੱਗਾ ਤਾਂ ਦੱਸਦੀ ਹੈ ਕਿ ਉੱਥੇ ਗੱਡੀ ਜਿਹੜੀ ਹੈ ਖੱਡੇ ਦੇ ਵਿੱਚ ਵੱਜ ਕੇ ਬੇਕਾਬੂ ਹੋ ਗਈ ਅਤੇ ਡਿਵਾਈਡਰ ਤੇ ਡਿੱਗ ਗਈ ਹੈ।
ਉਹ ਕਿੱਥੇ ਜਾ ਰਹੇ ਸੀਗੇ?
ਅਸੀਂ ਏਅਰਪੋਰਟ ਤੋਂ ਆਏ ਹਾਂ ਜੀ, ਗੁਰਚਰਨ ਸਿੰਘ ਆ ਜੀ।
ਕੀ ਨਾਂ ਤੁਹਾਡਾ? ਅੱਛਾ, ਏਅਰਪੋਰਟ ਤੋਂ ਕਿੱਥੇ ਜਾ ਰਹੇ ਸੀ?
ਏਅਰਪੋਰਟ ਤੋਂ ਸਾਡਾ ਪੰਜ ਭੈਣੀਆਂ ਪਿੰਡ ਆ ਜੀ, ਆ ਕੁਹਾੜੇ ਦੇ ਨਾਲ ਹੀ।
ਹਾਂਜੀ, ਕਿੱਥੇ ਆ? ਕੁਹਾੜੇ ਦੇ। ਅੱਛਾ ਜੀ, ਫੇਰ?
ਬਸ ਜੀ ਆਹ ਟੋਇਆਂ ਕੋਲੋਂ ਬੈਲੈਂਸ ਵਿਗੜ ਗਿਆ ਜੀ, ਇੱਥੋਂ ਬਸ ਗੱਡੀ ਫੁੱਟਪਾਥ ਨਾਲ ਚੜ੍ਹ ਲੱਗੀ।
ਕਿੰਨੇ ਜਣੇ ਗੱਡੀ 'ਚ ਸਵਾਰ ਸੀਗੇ ਜੀ?
ਸੱਤ ਜਾਣੇ ਸੀਗੇ।
ਸੱਤ ਜਣੇ। ਕਿੰਨੇ ਦੇ ਸੱਟਾਂ ਲੱਗੀਆਂ, ਕਿੰਨੇ ਜ਼ਖਮੀ ਆ?
ਸੱਟ ਸੱਟ ਤਾਂ ਲੱਗੀ ਨਹੀਂ ਜੀ ਕਿਸੇ ਦੇ, ਬਚਾਅ ਹੋ ਗਿਆ।
ਹਾਂਜੀ, ਬਚਾਅ ਹੋ ਗਿਆ।
ਕੋਈ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ ਨਹੀਂ, ਜਾਨੀ ਨੁਕਸਾਨ ਨਹੀਂ। ਓਕੇ।
ਕਾਹਦੇ ਨਾਲ ਇਹ ਹਾਦਸਾ ਵਾਪਰਿਆ ਜੀ?
ਨਹੀਂ, ਆਹ ਟੋਇਆਂ ਕਰਕੇ ਬੈਲੈਂਸ ਵਿਗੜ ਗਿਆ ਜੀ।
ਟੋਇਆਂ ਕਰਕੇ। ਭਾਜੀ, ਕੀ ਨਾਮ ਹੈ ਤੁਹਾਡਾ ਤੇ ਕੀ ਗੱਲਬਾਤ ਹੋਈ ਆ?
ਭਾਈ ਮੇਰਾ ਜਤਿੰਦਰ ਸਿੰਘ ਨਾਮ ਹੈ।
ਹਾਂਜੀ।
ਲੁਧਿਆਣੇ ਤੋਂ ਅਸੀਂ ਆਏ ਹੋਏ ਸੀਗੇ, ਆਪਣੇ ਕੀ ਕਹਿੰਦੇ ਅੰਮ੍ਰਿਤਸਰ ਏਅਰਪੋਰਟ ਵੱਲ, ਠੀਕ ਹੈ ਵੀਰੇ।
ਠੀਕ ਹੈ ਜੀ। ਹਾਂਜੀ।
ਅਤੇ ਆਪਾਂ ਨਾ ਵਾਪਸੀ ਜਾ ਰਹੇ ਸੀਗੇ, ਪੰਜ ਮਿੰਟ ਸਾਨੂੰ ਛੇ ਕੁ ਵਜੇ ਦਾ ਟਾਈਮ ਸੀਗਾ, ਵਾਪਸੀ ਆ ਰਹੇ ਸੀਗੇ ਏਅਰਪੋਰਟ ਤੋਂ ਅਤੇ ਆਪਣਾ ਨਾ ਅਚਾਨਕ ਨਾ ਰੋਡ ਖਰਾਬ ਸੀਗਾ, ਮਤਲਬ ਕਿ ਡਰਾਈਵਰ ਥੋੜ੍ਹਾ ਜਿਹਾ ਸਪੀਡ 'ਚ ਸੀਗਾ, ਮਤਲਬ ਵਾਈਬ੍ਰੇਟ ਜਿਹਾ ਹੋਈ ਗੱਡੀ ਜਿੱਦਾਂ ਕਿ ਉਹ ਫੁੱਟਪਾਥ ਦੇ ਉੱਤੇ ਚੜ੍ਹ ਗਈ ਭਾਜੀ, ਮਤਲਬ ਸਾਰੀ ਪਲਟ ਗਈ।
ਹਾਂਜੀ, ਠੀਕ ਹੈ ਜੀ। ਠੀਕ ਹੈ। ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ, ਕਿੰਨੇ ਬੰਦੇ, ਕਿੰਨੇ ਪਰਿਵਾਰ ਇੰਜਰਡ ਹੋਏ ਆ ਇੱਧਰ?
ਦੋ ਭਾਜੀ ਅਸੀਂ ਨੌ ਜਣੇ ਸੀਗੇ, ਜਿਹ 'ਚੋਂ ਪੰਜ ਸੱਤ ਤਾਂ ਜ਼ਖਮੀ ਜਿਹੇ ਹੋਏ ਆ।
ਹਾਂ, ਜ਼ਖਮੀ ਹੋਏ ਆ।
ਹਾਂਜੀ ਭਾਜੀ।
ਕਿੱਥੇ ਲਿਆਂਦੇ?
ਭਾਜੀ ਆਪਣੇ ਇੱਧਰ ਹੀ ਸਿਵਲ ਹਸਪਤਾਲ ਹੈ ਫਿਲੌਰ 'ਚ, ਉੱਥੇ ਲਿਆਂਦੇ ਹੋਏ ਜੀ।
ਫਲੋਰ। ਹਾਂਜੀ, ਫਲੋਰ। ਠੀਕ ਹੈ ਸਾਰੇ ਉੱਦਾਂ?
ਬਾਈ ਬੰਦੇ ਬਾਈ ਠੀਕ ਹੈ ਜੀ, ਬਚੇ ਹੋਏ ਆ, ਮਤਲਬ ਸੱਟਾਂ ਸੁੱਟਾਂ ਜ਼ਿਆਦੀਆਂ ਲੱਗ ਗਈਆਂ ਭਾਜੀ।
ਕੀ ਰੋਡ ਜਿਹੜਾ ਖਰਾਬ ਉਹਦੇ ਕਾਰਨ ਹੋਇਆ?
ਭਾਜੀ ਹਾਂਜੀ, ਰੋਡ ਦੀ ਸਭ ਗਲਤੀ ਹੈ ਭਾਜੀ, ਰੋਡ ਨਾ ਇੱਦਾਂ ਦਾ ਹੋਵੇ ਤਾਂ ਕਿੱਦਾਂ ਹੁੰਦਾ ਭਾਜੀ ਯਾਰ। ਠੀਕ ਹੈ ਮਤਲਬ ਭਾਜੀ ਸੜਕ ਪ੍ਰਸ਼ਾਸਨ ਵਾਲੇ ਮਤਲਬ ਪਹੁੰਚੇ ਹੋਏ ਸੀਗੇ, ਪੁਲਿਸ ਵਾਲੇ।
ਹਾਂਜੀ, ਕੌਣ ਪਹੁੰਚੇ ਉੱਥੇ? ਹਾਂ, ਪਹੁੰਚੇ ਸੀਗੇ।
ਹਾਂਜੀ ਹਾਂਜੀ ਭਾਜੀ।
ਠੀਕ ਹੈ। ਭਾਜੀ, ਇੱਕ ਐਕਸੀਡੈਂਟ ਹੋਇਆ, ਕਾਰਨ ਕੀ ਹੋਇਆ, ਕੀ ਗੱਲਬਾਤ ਹੋਈ ਆ?
ਇਹ ਜੀ ਰੋਡ ਦੇ ਵਿੱਚ ਜ਼ਿਆਦਾ ਬਾਰਿਸ਼ਾਂ ਹੋਣ ਕਾਰਨ ਖੱਡੇ ਪਏ ਆ ਵੱਡੇ, ਤੇ ਗੱਡੀ ਫਾਸਟ ਸੀ। ਅੰਮ੍ਰਿਤਸਰ ਏਅਰਪੋਰਟ ਤੋਂ ਆ ਰਿਹਾ ਸੀ ਪਰਿਵਾਰ ਇੱਕ, ਲੁਧਿਆਣੇ ਇਹਨਾਂ ਨੇ ਜਾਣਾ ਸੀਗਾ, ਤੇ ਉਹ ਗੱਡੀ ਉੱਥੇ ਰੋਡ ਦੇ ਵਿੱਚ ਵਿਚਕਾਰ ਪਲਟ ਗਈ ਜੀ।
ਠੀਕ ਹੈ ਜੀ। ਹੂੰ, ਕਿੰਨ ਕਿੰਨੇ ਪਰਿਵਾਰ ਸੀ?
ਸੱਟਾਂ ਲੱਗੀਆਂ ਇਹਨਾਂ ਦੇ ਕਾਫੀ। ਇਹ ਇੱਕੋ ਪਰਿਵਾਰ ਦੇ ਆ, ਆਪਸ ਵਿੱਚ ਹੀ ਹੈਗੇ ਆ। ਇਹ ਅੱਠ ਨੌ ਜੀ ਹੈਗੇ ਸੀਗੇ ਇਹਨਾਂ ਦੇ ਵਿੱਚੋਂ, ਜਿਨ੍ਹਾਂ ਦੇ ਵਿੱਚੋਂ ਕੁਝ ਬੱਚੇ ਨੇ, ਕੁਝ ਜੈਂਟਸ ਵੀ ਆ, ਲੇਡੀਜ਼ ਵੀ ਹੈਗੀਆਂ, ਤੇ ਉਹਨਾਂ ਦੇ ਸੱਟਾਂ ਲੱਗੀਆਂ ਜੀ ਪੰਜਾਂ ਜਣਿਆਂ ਦੇ ਟੋਟਲ।
ਹਾਂ।
ਇਹਨਾਂ ਨੂੰ ਸਿਵਲ ਹਸਪਤਾਲ ਫਿਲੌਰ ਅਸੀਂ ਲੈ ਆਏ ਹਾਂ।
ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜੀ।
Bureau report, on point.